ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਆਪਾਂ ਮਚਾ ਲਈ ਸੀ ਚੁੱਲ੍ਹੇ 'ਤੇ ਅੱਗ, ਸੋਚਿਆ ਚਲੋ ਅੱਜ ਚੁੱਲ੍ਹੇ 'ਤੇ ਬਣਾਉਂਦੇ ਹਾਂ ਦਾਲ। ਤੇ ਰਾਤ ਭਰ ਆਪਾਂ ਚਣੇ ਭਿਉਂਤੇ ਸੀਗੇ, ਆਲੂ ਵਗੈਰਾ ਵੀ ਕੱਟ ਲਏ ਸੀ, ਪਿਆਜ਼ ਵੀ। ਇੱਥੇ ਆਪਣਾ ਮਿੱਡਾ ਜਿਹਾ ਖੇਡਦਾ ਸੀਗਾ ਤੇ ਇਹਨੂੰ ਮੈਂ ਕੋਲੇ ਹੀ ਬਿਠਾ ਲਿਆ ਸੀਗਾ, ਇਹ ਉੱਠ ਖੜਿਆ ਸੀਗਾ ਸੌਂ ਕੇ। ਇੱਥੇ ਝਾਤੀ ਕਰਦਾ ਸੀਗਾ। ਅੱਗ ਮੈਂ ਮਚਾ ਲਈ ਸੀਗੀ, ਪਤੀਲਾ ਆਪਾਂ ਧਰਤਾ ਸੀ ਉੱਪਰ। ਉਸ ਤੋਂ ਬਾਅਦ ਜਿਹੜੇ ਆਪਣੇ ਹੁੰਦੇ ਆ ਸਰ੍ਹੋਂ ਦਾ ਤੇਲ ਪਾ ਕੇ ਆਪਾਂ ਲਗਾਇਆ ਤੜਕਾ ਪਿਆਜ਼ਾਂ ਨੂੰ। ਅਤੇ ਉਸ ਤੋਂ ਬਾਅਦ ਜਿਹੜੀ ਆਪਣੀ ਹੁੰਦੀ ਆ ਅੰਮ੍ਰਿਤਸਰ ਵਾਲੀ ਬੜੀ ਹੈ ਨਾ, ਜਿਹਨੂੰ ਆਪਾਂ ਅੰਮ੍ਰਿਤਸਰੀ ਬੜੀਆਂ ਕਹਿੰਦੇ ਹਾਂ, ਤੁਸੀਂ ਇਹ ਪਾਉਣੀਆਂ ਪਾ ਸਕਦੇ ਹੋ ਜਿਵੇਂ ਤੁਹਾਡੀ ਪਸੰਦ ਹੁੰਦੀ ਆ, ਪਰ ਮੈਂ ਇੱਕ ਇਹ ਪਾਈ ਸੀਗੀ। ਇਹਨਾਂ ਨੂੰ ਤੁਸੀਂ ਸਰ ਇਹਦੇ ਆਪਣੇ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਪਿਆਜ਼ਾਂ ਦੇ ਨਾਲ ਹੀ ਫਰਾਈ ਕਰਨਾ ਵਾ, ਕਿਉਂਕਿ ਇਹਦੇ ਨਾਲ ਦਾਲ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਉਸ ਤੋਂ ਬਾਅਦ ਜਿਹੜੇ ਆਪਣੇ ਸਿੰਪਲ ਮਸਾਲੇ ਹੁੰਦੇ ਨੇ, ਲੂਣ, ਮਿਰਚ, ਹਲਦੀ ਵਗੈਰਾ, ਉਹ ਪਾਉਣੇ ਹੈਗੇ, ਕਿਉਂਕਿ ਇੱਥੇ ਆਪਾਂ ਪਾਣੀ ਆ ਜਿਹੜਾ ਜ਼ਿਆਦਾ ਰੱਖਿਆ ਸੀਗਾ। ਚਣੇ ਆ ਜਿਹੜੇ ਆਪਾਂ ਰਾਤ ਭਰ ਭਿਉਂਤੇ ਹੋਏ ਸੀਗੇ ਅਤੇ ਇਹਨਾਂ ਨੂੰ ਆਪਾਂ ਉਬਾਲਿਆ ਨਹੀਂ ਹੈਗਾ। ਜਦੋਂ ਵੀ ਮੈਂ ਦਾਲ ਬਣਾਉਂਦੀ ਹਾਂ, ਮੈਂ ਉਬਾਲਦੀ ਨਹੀਂ ਹੈਗੀ, ਇਹਨੂੰ ਐਵੇਂ ਤੜਕਾ ਲਗਾਉਂਦੇ ਹਾਂ ਜਿਵੇਂ ਆਪਾਂ ਆਮ ਮਸਾਲੇ ਪਾ ਕੇ ਲਾਉਂਦੇ ਹੁੰਦੇ ਹੈਗੇ। ਐਂ ਆ ਫਿਰ ਇਹ ਨਾਲ ਹੀ ਰਿੱਝ ਜਾਂਦੇ ਨੇਗੇ ਅਤੇ ਜਮਾਂ ਕੱਚੇ ਨਹੀਂ ਰਹਿੰਦੇ, ਨਾਲੇ ਬਹੁਤ ਵਧੀਆ ਦਾਲ ਬਣਦੀ ਹੈਗੀ। ਦਾਲ ਆਪਣੀ ਬਣ ਕੇ ਹੋ ਗਈ ਸੀ ਜੀ ਰੈਡੀ।